Hello guys. Hello guys, ਹੋਰ ਕੀ ਹਾਲ ਚਾਲ? ਵਧੀਆ ਸਾਰੇ। ਤੇ ਅੱਜ ਆਪਾਂ ਚੱਲੇ ਆਂ ਸ਼ੇਖ ਫਤਿਹ ਖੀਰ ਚੜ੍ਹਾਉਣ।
ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਹੈ।
ਇਹ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਕਿੱਥੇ ਜਾ ਰਹੇ ਨੇ ਤੁਸੀਂ ਸਾਰੇ ਅੱਜ?
ਅਸੀਂ ਸ਼ੇਖ ਫਤਿਹ ਜਾ ਰਹੇ हैं, हमारी भैंस ने छोटी सी कट्टी दी है।
ओ, फिर तो बहुत अच्छी बात है। मैम, आपके कोई व्यूज, ਕੋਈ ਕਮੈਂਟ ਦੱਸਣਾ ਚਾਹੋ ਤੁਸੀਂ?
सेम ही है।
ਤੁਸੀਂ ਹਿੰਦੀ ਬੜੀ ਬੋਲਦੇ ਜੀ, ਕੋਈ ਪੰਜਾਬੀ ਵੀ ਬੋਲਿਆ ਕਰੋ ਨਾ ਆਪਣੀ ਭਾਸ਼ਾ।
अच्छी लगती
है। ਪਿੰਡੋਂ में, गाँव में।
ਤੇ ਮਤਲਬ ਬਣਾਉਂਦਾ ਹੀ ਹੋਣਾ।
ਦੁਖੀ ਦੀਆਂ ਬੈਠੀਆਂ ਤੇ ਤੁਸੀਂ ਮਾਸਾ ਫਲਾਈ ਕਰ ਲਓ, ਛੇਤੀ ਪਹੁੰਚਾਂਗੇ ਆਪਾਂ। ਇਹਨੂੰ ਆਪਾਂ ਛੱਤ ਤੇ ਪਾਉਂਦੇ, ਮੇਰੇ ਸੁਪਰਮੈਨ ਵਾਂਗੂ ਉੱਡ ਕੇ ਜਾਂਦਾ, ਬੜਾ ਛੇਤੀ ਪਹੁੰਚਦਾ। ਤੇਰੀਆਂ ਦੰਦੀਆਂ ਬਾਹਰ ਆ ਜਾਣੀਆਂ ਸਾਰੀਆਂ। ਡਰਾਈਵਰ ਸਾਹਿਬ, ਤੁਸੀਂ ਬੜੇ ਚੁੱਪ ਚੁੱਪ ਬੈਠੇ ਜੇ, ਕੀ ਗੱਲ ਤੁਹਾਨੂੰ?
ਦੱਸੋ ਕਿ ਕੀ ਗੱਲ ਹੈ?
ਸਾਹਿਬ ਗੁੱਸਾ ਆਉਣ ਡਿਆ ਤੇ ਸਿਰ ਖਾਣ ਡਿਆ।
ਸਿਰ ਖਾਣ ਡਿਆ ਉਹ। ਓ ਮੀਂਹ ਆ ਗਿਆ, ਹਜੇ ਨਹੀਂ ਆਇਆ ਇੰਨਾ, ਪਰ ਵੈਸੇ ਏਦਾਂ ਨਾ ਮੌਸਮ ਠੀਕ ਰਹਿੰਦਾ ਨਾ ਘੁੰਮਣ ਲਈ, ਠੰਡਾ ਜਿਹਾ।
ਡਰਾਈਵਰ ਸਾਹਿਬ ਨੇ ਸਾਡੇ ਨੇ ਘਰੋਂ ਕਸਮ ਖਾਧੀ ਸੀ ਕਿ ਨਾ ਕੁਝ ਬੋਲਣਾ, ਨਾ ਕਿਸੇ ਨੂੰ ਬੋਲਣ ਦੇਣਾ, ਚੁੱਪ ਕਰਕੇ ਜਾਣਾ।
ਇਹਨਾਂ ਨੂੰ ਟੈਨਸ਼ਨ ਲੱਗੀ ਪਈ ਆ, ਪਤਾ ਨਹੀਂ ਕਿਹੜੀ ਗੱਲ ਦੀ।
ਯਾਰ।
ਓਹੋ, ਤਾਂ ਕਰਕੇ ਲੱਗੀ ਪਈ ਟੈਨਸ਼ਨ। ਹਾਏ ਹਾਏ ਜੀ, ਪਾਣੀ ਪੀਣਾ ਹੈ? ਬੋਤਲ ਤੇਰੇ ਹੱਥ 'ਚ ਆ। ਓ ਮਾਈ ਗੌਡ, ਮੀਂਹ ਆ ਗਿਆ। ਕੀ ਆਖਦੀ ਚਾਚੀ?
ਚਾਚੀ ਆਂਹਦੀ ਜਦੋਂ ਅਸੀਂ ਉੱਡ ਕੇ ਗਏ, ਸਾਰੇ ਨੇ ਵੇਖਣਾ ਕਿ ਵੇਖੋ ਵੇਖੋ ਫਲਾਈ ਕਰਕੇ ਜਾ ਰਹੇ ਨੇ।
ਤੇਰਾ ਭਾ ਕਿਹੜਾ ਹੈ?
और शेख फतेह का मौसम।
मौसम कितना अच्छा हो रखा है, ठंडा ठंडा मौसम। ओ my God, क्या देख लिया आपने ऐसा जो ओ my God कर रहे हो?
मौसम, मौसम कितना हसीन मौसम है।
ओ my God.
ਟੱਲੀਆਂ ਵੇਖ ਲਈਆਂ ਯਾਦ ਕਰ, ਟੱਲੀਆਂ ਕੀ ਦੁਕਾਨਾਂ ਇੱਥੇ।
ਇੱਥੇ ਲਾਓ ਗੱਡੀ, ਇੱਥੇ ਲਾਓ, ਆਂਦੇ ਇੱਥੇ ਲਾਓ।
ਕੋਈ ਨਹੀਂ ਵੀਰ, ਕੋਈ ਨਹੀਂ, ਆਵੇ ਬਾਬੇ ਦੀ ਜਗ੍ਹਾ ਸਾਰੀ ਫ੍ਰੀ ਫ੍ਰੀ ਸੇਵਾ।
ਜੇ ਲਾ ਫਟਾਫਟ।
ਚਲੋ ਵੀਰ ਜੀ, ਉੱਠ ਜਾਓ, ਹੁਣ ਤੇ ਪਹੁੰਚ ਗਏ ਆ, ਨੀਂਦਾਂ ਪੂਰੀਆਂ ਹੋ ਗਈਆਂ। ਓਏ, ਇਹ ਗੰਜੇ ਮੰਜੇ, ਉਠੋ।
ਚਲੋ ਚਲੋ, ਓ ਮਾਈ ਗੌਡ, ਬਾਹਰੋਂ ਕਿੰਨਾ ਸੇਕ ਆ। ਹਾਂ।
ਵੇਖੋ, ਹਰਗੁਣ ਅੱਗੇ ਠੰਡਾ ਹੋਇਆ ਆਇਆ ਸੀ ਹੁਣੇ ਤੇ।
ਓਏ ਹੋਏ ਜੀ, ਵਿਚਾਰਾ ਨੀਂਦ ਚ ਝੂਟੇ ਲੈ ਰਿਹਾ ਏ।
ਆ ਵੀ ਕੱਟੀ ਲਈ ਲਈਏ। ਆਏ, ਕਿਹੜੀ ਲਈਏ? ਆ ਜਾ।
ਬਾਹਰ ਬਹੁਤ ਸੇਕ ਆ, ਆਜੋ ਆਜੋ। ਵਾਓ, ਮੌਸਮ ਕਿੰਨਾ ਵਧੀਆ ਹੋਇਆ, ਪਰ ਹਵਾ ਨਹੀਂ ਚੱਲਣ ਦੀ, ਹਵਾ ਵੀ ਨਾਲ ਚੱਲਣੀ ਚਾਹੀਦੀ ਕਿਤੇ ਸ਼ਾਂਤੀ ਜੀ।
मौसम तो बहुत अच्छा, लेकिन हवा नहीं चल रही, बारिश भी नहीं है।
ये बात बहुत सैड है, ਸੋ ਸੈਡ। ਇਹਨਾਂ ਨਿਆਣਿਆਂ ਦਾ ਵੇਖ ਕੀ ਹਾਲ ਆ, ਹੈਂ? ਹਾਏ, ਚਾਚੀ ਆਂਦੀ ਇੱਧਰ ਨਾਲੇ ਟੱਲੀਆਂ ਲਾਈ ਜਾਂਦੀਆਂ ਨੇ, ਇਹੋ ਹਾਲ ਹੀ ਜਿੰਦਾ ਖੀਰ ਲੈ ਕੇ ਨਹੀਂ ਆਈਆਂ ਤੇ ਆਪ ਕੱਲੀਆਂ ਤੁਰੀਆਂ ਫਿਰਦੀਆਂ ਈ। ਨਹੀਂ, ਸੁੱਚੇ ਹੀ ਆ, ਆਪਾਂ ਕਿਹੜਾ ਕੁਛ ਕੀਤਾ। ਖੀਰ ਸੁੱਚੀ ਵਿਚਾਰੀ। ਗਾਇਸ, ਇਹਨਾਂ ਨੇ ਨਾਂ ਸੁਣਿਆ ਕਿ ਇੱਥੇ 5 ਰੁਪਈਆਂ ਦੀ,
ਪੰਜਾਂ ਦਸਾਂ ਦੇ ਇੱਧਰ ਭੱਜੇ ਆਏ ਉਹ।
ਪੰਜਾਂ ਦੀਆਂ ਅਫਗਾਨੀਆਂ ਦਾ ਸੁਣ ਕੇ ਅਸਰ ਕਿੰਨੀ ਛੇਤੀ ਆਏ ਇੱਥੇ। ਬੜੇ ਡਿਜ਼ਾਈਨ ਦੇ ਪਟੇ ਆ ਹਨਾ। ਵੀਰ ਜੀ ਦਾ ਦਿਲ ਹੌਲਾ ਹੁੰਦਾ ਹੋਇਆ, ਪੈਸੇ ਨਿਕਲਦੇ ਹੋਏ ਜੇਬ ਚੋਂ।
ਵਾਲੇ ਆ ਗਏ ਆ। ਇਹ ਤੋਂ ਪਹਿਲਾਂ ਕਿ ਛੇਕ ਹੋ ਜਾਵੇ, ਉਸ ਤੋਂ ਪਹਿਲਾਂ ਹੀ ਚੱਲ ਚੱਲ ਗਏ।
ਬੱਦਲਾਂ 'ਚ ਛੇਕ ਹੋ ਜੇ, ਫਟਾਫਟ ਜਾਣਾ ਪੈਣਾ ਸਾਨੂੰ।
ਪਹਿਲਾਂ ਜਾਣਾ ਪੈਣਾ।
ਹੋਰ ਕੰਮ ਨਾ ਖਰਾਬ ਹੋ ਜੇ। ਇੱਥੇ ਗਾਇਸ ਖੀਰ ਖਾਣ ਨੂੰ ਮਿਲਦੀ ਆ, ਜੋ ਕਿ ਬਹੁਤ ਹੀ ਟੇਸਟੀ ਹੁੰਦੀ ਆ।
ਬਹੁਤ ਜ਼ਿਆਦਾ ਟੇਸਟੀ ਹੁੰਦੀ ਆ। ਹੁਣ ਸਾਨੂੰ ਥੋੜਾ ਜਿਹਾ ਕਸ਼ਟ ਕਰਨਾ ਪੈਣਾ।
ਤੇ ਬਰਤਨ ਲੈ ਕੇ ਆਉਣੇ ਪੈਣੇ ਆ।
ਲੈ ਕੇ ਆਉਣੇ ਪੈਣੇ ਆ, ਫਿਰ ਇੱਥੇ ਸਵਾਦ
ਫੇਰ ਅਸੀਂ ਸਵਾਦਿਸ਼ਟ ਸਵਾਦਿਸ਼ਟ ਖੀਰ ਖਾ ਸਕਦੇ ਆ। ਓ ਮਾਈ ਗੌਡ, ਤੂਫਾਨ is coming. ਆ ਤੇ ਪੂਰਾ ਹੀ ਤੂਫਾਨ ਆਉਂਦਾ ਹੁੰਦਾ ਜਿੱਦਾਂ। ਜਿਆਦੀ ਤੇਜ਼ ਆਉਂਦੀ, ਉੱਡ ਨਾ ਜਾਇਓ, ਧਿਆਨ ਨਾਲ ਰਿਓ। ਸੁਪਰਮੈਨ, ਨੇਰੀ ਨੇ ਹੁਣ ਇਧਰ ਉਡਾ ਕੇ ਲੈ ਜਾਣਾ ਏ। ਜਿੰਨੀ ਨੇਰੀ ਆਉਂਦੀ ਆ। ਨੇਰੀ ਚ ਕਿੱਦਾਂ ਵੇ ਚਾਚੀ ਡਰ ਕੇ ਬੈਠੀ ਵੇ। ਉੱਡ ਚੱਲੀ ਚਾਚੀ, ਵੇਖੋ ਫਲਾਈ ਕਰਦੇ ਆਉਂਦਾ ਹੀ ਰਾਹ ਚ ਕਿੱਦਾਂ ਸੀ ਚਾਚੀ।
ਸੱਚੀ ਫਲਾਈ ਹੁੰਦਾ ਹੈ।
ਜਿੰਨੀ ਨੇਰੀ ਤੂਫਾਨ ਆਉਂਦਿਆ।
गाइस, बारिश के मौसम में गरम गरम खीर, ठंडे ठंडे मौसम में। ਆ ਲੜੀ ਜਾਂਦਾ ਦੇਖੋ ਖੀਰ ਤੋਂ। ਦੇਖੋ ਗਾਇਸ, ਕਿੰਨਾ ਮੀਂਹ ਪੈ ਰਿਹਾ ਹੈ ਇੱਧਰ। ਓ ਮਾਈ ਗੌਡ। ਗਾਇਸ, ਇਹਨਾਂ ਨੂੰ ਲੱਗਣ ਡਈ ਸੀ ਮੀਂਹ ਦੇ ਵਿੱਚ ਠੰਡ ਤੇ ਇਹ ਵਿਚਾਰੇ ਕਹਿੰਦੇ ਕਿ ਸਾਨੂੰ ਗੱਡੀ 'ਚ ਛੱਡ ਕੇ ਆਓ, ਤੇ ਹੁਣ ਇਹਨਾਂ ਨੂੰ ਆਪਾਂ ਛੱਡ ਕੇ ਚੱਲੇ ਆ। ਜਾਈਏ?
हमें आज पता लगा कि इस पोएम का कितना अच्छा मीनिंग है। बारिश आई छम छम छम, बिना छाते के
निकले, बारिश के बीच में फंस गए हम।
बीच में बारिश, साइड पे हम।
ਗਾਇਸ, ਦੇਖੋ ਸਾਡੀ ਚਾਚੀ ਦਾ ਕਿੰਨਾ
खूंजे पर लगे हुए थे, जब तक बारिश आई तब तक हम खूंजे में थे। अब हम थोड़ी राहत लेने आए हैं, बाहर टहलने आए हैं।
ਗਾਇਸ, ਵੇਖੋ ਸਾਡੀ ਚਾਚੀ ਕਿੱਡੀ ਵਧੀਆ ਪੋਇਮ ਬਣਾ ਲੈਂਦੀ ਆ ਆਪਣੇ ਕੋਲ। ਐਵੇਂ ਥੋੜੀ ਕਹਿੰਦੇ ਆ। ਕੀ ਕਹਿੰਦੇ ਆ?
ਕਰ ਲੈਂਦੇ ਥੋੜੇ ਥੋੜੇ।
ਕੀ ਕਹਿੰਦੇ ਆ? ਕੁਝ ਵੀ ਨਹੀਂ ਕਹਿੰਦੇ।
ਬਾਤ ਕਹਿੰਦੇ ਆਪਾਂ ਨੂੰ।
ਇਹਨੂੰ ਲਿਆ ਕੇ ਦਿੱਤਾ ਜਾਵੇ, ਇਹਨੂੰ ਲਿਆ ਕੇ ਦਿੱਤਾ ਜਾਵੇ। ਗਾਇਸ, ਇੱਧਰ ਵੇਖੋ।
अभी भी आपको इनो चाहिए?
ਇਹਨੂੰ ਚਾਹੀਦਾ ਨਾ, ਤੁਹਾਡੀ ਗੱਲ ਜੀ ਨਾ ਹਜਮ ਨਹੀਂ ਹੋਈ ਤੇ ਐਸਿਡਿਟੀ ਜੀ ਹੋਣ ਲੱਗ ਗਈ ਥੋੜੀ ਜੀ।
ਓ ਮਾਈ ਗੌਡ।
ਕਿੱਦਾਂ ਵੇ?
ਦੱਸਿਓ ਮੈਂ ਅੱਛੀ ਪੋਇਮ ਬਣਾਈ ਕਿ ਨਹੀਂ, ਕਮੈਂਟ ਕਰਕੇ ਦੱਸਿਓ।
ਕਿਸੇ ਨੇ ਕਮੈਂਟ ਨਹੀਂ ਕਰਨਾ। ਹੋਰ ਕੋਈ ਵਿਚਾਰ? ਬਸ ਬਾਰਿਸ਼ ਆਈ ਜਾ ਰਹੀ ਹੈ, ਹੋਰ ਅਸੀਂ ਕੀ ਕਵਾਂਗੇ? ਓਏ, ਕਿਉਂ ਲੜਨ ਦਾ ਜੇ?
ਬਾਰਿਸ਼ ਆਈ ਜਾ ਰਹੀ ਹੈ, ਅਸੀਂ ਭਿੱਜੀ ਜਾ ਰਹੇ ਹਾਂ।
ਹੁਣ ਅਸੀਂ ਜਲਦੀ ਜਲਦੀ ਘਰੇ ਚਲ ਜਾਣਾ ਵਾ।
ਸਾਨੂੰ ਠੰਡ ਲੱਗ ਰਹੀ ਹੈ, ਸਾਡੇ ਲੀੜੇ ਗਿੱਲੇ ਹੋ ਗਏ ਆ।
ਲੀੜੇ ਨਹੀਂ ਹੁੰਦੇ, ਕੱਪੜੇ ਹੁੰਦੇ ਆ, ਅਨਪੜ੍ਹ ਗਵਾਰ ਲੋਕ।
Cloth, educated people.
ਨਹੀਂ, ਅਸੀਂ ਪੰਜਾਬੀ ਲੋਕ ਹੁੰਦੇ ਆ ਨਾ, ਫਿਰ ਤਾਂ ਕਰਕੇ ਕੱਪੜੇ। ਉਹ ਕੁੱਤੇ ਵਿਚਾਰੇ ਨੂੰ ਕੀ ਹੋ ਗਿਆ ਜੀ? ਇਹਦੇ ਵਾਲ ਉੱਡ ਗਏ ਤੇ ਨੇਰੀ ਚ ਵਿਚਾਰੇ ਦੇ ਵਾਲ ਉੱਡ ਗਏ ਨੇ। ਹੁਣ ਕੀ ਕੀਤਾ ਜਾ ਸਕਦਾ ਹੈ? ਹੁਣ ਤੇ ਕੁਛ ਨਹੀਂ ਕੀਤਾ ਜਾ ਸਕਦਾ, ਘਰੇ ਜਾ ਸਕਦੇ ਆ। ਇੱਕ ਜਿਹੜਾ ਡੱਬਾ ਉੱਡ ਗਿਆ ਸੀ, ਚਾਚੀ ਵਿਚਾਰੀ ਡਰ ਗਈ, ਨਾਲੇ ਹੱਸੀ ਜਾਵੇ, ਆਂਦੀ ਓਏ ਡੱਬਾ ਰਿੜਕ ਕੇ ਆ ਗਿਆ ਜੇ ਮੇਰੇ ਲਾਗੇ।
ਉਹ ਆਪੇ ਰੜਦਾ ਫਿਰੇ।
ਉਹ ਨੂੰ ਉੱਥੇ ਰੱਖ ਕੇ ਜਾਂਦਾ ਡੱਬਾ, ਇਹ ਤੁਰਨ ਡਿਆ ਅੱਜ ਮੈਜਿਕ ਹੋਣ ਡਿਆ।
ਪੈਰ ਲੱਗ ਗਏ ਲੱਗਦਾ ਉਹਨੂੰ। ਇਹ ਐਵੇਂ ਹੀ ਬਾਜ਼ਾਰ ਦੀ ਗਲੀ।
ਦੀ ਗਲੀ ਹੈਗੀ।
ਕੀ ਕਰਨਾ ਕੀ ਬਾਜ਼ਾਰ ਚ ਆਪਾਂ?
ਵੇਖਦੇ ਹੀ ਆਉਣਾ।
ਚੂੜੀਆਂ, ਛੱਲੇ।
ਵੇਖਣਾ ਕੀ ਹੈ?
ਬਾਜ਼ਾਰ ਹੀ।
ਚੂੜੀਆਂ ਛੱਲੇ ਲੈਣੇ ਆ ਬੀਬੀਆਂ ਨੇ।
ਕੋਈ ਗਜਰਾ।
ਇਧਰ ਆਓ ਟਿੰਡੇ ਮਿੰਡੀ।
ਕੋਈ ਗਾਜਰੇ ਵਾਧੂ।
इधर आ मेरी पुंडी।
ਮੇਰੀ।
एक्सक्यूज मी गाइस, अभी आप गोलगप्पे, पानी पूरी वगैरह खा के कैसे फील कर रहे हो?
ਹਮ ਈਦ ਵਾਲੇ 20 ਵਾਲੇ ਪੈਦਾ।
20 ਵਾਲੇ ਪੈਤੇ ਤੇ ਕੇ ਪੈਕੇ ਨੇ।
ਗਾਇਸ, ਆਉਂਦਿਆਂ ਹੀ ਬੜਾ ਏਸੀ ਛੱਡ ਕੇ ਆਏ ਸੀ ਕਿ ਬੜੀ ਗਰਮੀ ਆ, ਤੇ ਹੁਣ ਜਾਂਦਿਆਂ ਸਾਨੂੰ ਲੱਗਦਾ ਹੀਟਰ ਦੀ ਲੋੜ ਪੈਣੀ ਆ। ਇਹ ਸਾਰੇ ਜਿਹੜੇ ਵਿਅਕਤੀ ਆ, ਇਹ ਕਹਿ ਰਹੇ ਨੇ ਕਿ ਸਾਨੂੰ ਠੰਡ ਬਹੁਤ ਲੱਗ ਰਹੀ ਆ, ਜਿੱਦਾਂ ਕਿ
ਆਏ ਤਾਂ ਕੌਲਗਾ ਭਾਂਡੇ ਕਿਤੇ ਇੰਨੇ ਬਾਬੇ ਦੇ ਖੜਕ ਡੱਬੇ ਰੇੜ ਕੇ ਤੁਰੇ ਆ।
ਇੰਨੀ ਜ਼ਿਆਦਾ ਹਨੇਰੀ ਆ ਗਈ ਸੀ ਤੇ ਨਾਲ ਹੀ ਵਰਖਾ ਵੀ ਆ ਗਈ ਸੀ।
ਇੱਥੇ ਬਹੁ ਚੁੱਪ।
ਲੜੀ ਜਾਂਦੇ ਨੇ।
ਰਹਿ ਗਏ।
ਹਾਂ।
ਮੈਂ ਤਾਂ ਲੁਕਦੇ ਆਈ ਰਾਤ ਆਪ ਦੇ ਸਾਹਮਣੇ ਫਿਰਦੇ ਕਰਕੇ ਆੜਦੇ।
ਗਾਂਹ ਕਰੀ ਜਾਂਦੀ ਆ।
ਅਸੀਂ ਤਾਂ ਨਿਆਣੇ ਉੱਡ ਚੱਲੇ ਸੀ ਇਹਨਾਂ ਦੇ ਤੇ ਚਾਚੀ ਨਾਲ ਦੇ।
ਬਾਸ਼ਲ ਬੜੀ ਆਉਂਦੀ।
ਹੋਰ ਗੱਲਾਂ ਦੀਆਂ ਗੱਲਾਂ, ਵਿਚਾਰੀ ਸਾਡੀ ਚਾਚੀ ਉੱਡ ਚੱਲੀ, ਇਹਨੇ ਆਪਣੇ ਆਪ ਨੂੰ ਮਸਾਂ ਸੰਭਾਲਿਆ।
ਮੈਂ ਬੁਰਜੀ ਨਾਲ ਲਾ ਕੇ ਕੰਟਰੋਲ ਕੀਤਾ।
ਤੇਰੇ ਨੂੰ ਸਪੈਸ਼ਲ ਇੱਕ ਕਮਰਾ ਦਿੱਤਾ, ਉਹ ਚ ਵਾੜਿਆ।
ਉੱਡ ਨਾ ਜਾਵੇ ਕਿਤੇ, ਉਹਨਾਂ ਕਹਿਣਾ ਇੱਕ ਕਿੱਥੇ ਛੱਡ ਆਏ ਜੇ ਵਿਚਾਰੀ ਸਾਡੀ ਚਾਚੀ।